ਰਾਮਪੁਰਾਚੇ ਸ਼ੁਰੂ ਹੋਇਆ ਸਿਆਸੀ ਘੋਲ ਮਰਨ ਵਰਤ ਤੱਕ ਪਹੁੰਚ ਚੁੱਕਾ ਹੈ ਸਾਬਕਾ ਕਾਲੀ ਮੰਤਰੀ ਸਕੰਦਰ ਸਿੰਘ ਮਲੂਕਾ ਕਾਂਗਰਸ ਤੇ ਗੁੰਡਾਗਰਦੀ ਦਾ ਦੋਸ਼ ਲਗਾਉਂਦੇ ਹੋਏ ਪਹਿਲਾ ਹੀ ਆਪਣੇ ਸਮਰਥਕਾਂ ਲਈ ਮਰਨ ਵਰਤ ਦਾ ਐਲਾਨ ਕਰ ਚੁੱਕੇ ਨੇ ਉੱਥੇ ਹੀ ਰਾਮਪੁਰਾ ਤੋਂ ਸਿਆਸੀ ਕਿਸਮਤ ਅੜਮਾ ਚੁੱਕੇ ਲੱਖਾ ਸਿਧਾਣਾ ਨੇ ਜਿੱਥੇ ਸਕੰਦਰ ਸਿੰਘ ਮਲੂਕਾ ਨੂੰ ਖੁੱਲੀ ਬਹਿਸ ਲਈ ਵੰਗਾਰਿਆ ਹੈ ਉੱਥੇ ਹੀ ਕਿਹਾ ਹੈ ਕਿ ਮਲੂਕਾ ਸਾਨੂੰ ਝੂਠਾ ਸਰਪ ਕਰਦੇ ਨੇ ਮਲੂਕਾ ਸਮਰਥਕਾਂ ਲਈ ਉਹ ਖੁਦ ਮਰਨ ਵਰਤੇ ਬੈਠਣਗੇ ਹਾਂ ਵੀ ਦੋਸਤੋ ਆਪਾਂ ਅੱਜ ਇੱਕ ਵਾਰ ਫੇਰ ਸਿਕੰਦਰ ਸਿੰਘ ਮਲੂਕੇ ਬਾਰੇ ਜਿਹੜੀ ਗੱਲਬਾਤ ਕਰਨ ਜਾ ਰਹੇ ਹਾਂ। ਵੈਸੇ ਤਾਂ ਮੈਂ ਪਹਿਲਾਂ ਵੀ ਕਾਫੀ ਵਿਸਤਾਰ ਦੇ ਨਾਲ ਦੱਸਿਆ ਸੀਗਾ ਮਲੂਕੇ ਬਾਰੇ। ਪਰ ਪਰसों ਮੇਰਾ ਦੋਸਤ ਹੈ ਪ੍ਰਗਟ ਮਹਾਰਾਜ ਤੋਂ ਉਹਦੇ ਫੈਰ ਲੱਗੇ ਨੇ ਦੋ। ਤੇ ਉਹ ਫੈਰ ਮਲੂਕੇ ਦੇ ਵਰਕਰਾਂ ਨੇ ਮਾਰੇ ਆ। ਇਹ ਮਲੂਕੇ ਦੇ ਵਰਕਰ ਹਿੰਦੇ ਵਰਗੇ ਮਹਾਰਾਜ ਵਾਲੇ ਉਹੀ ਨੇ ਜਿਨ੍ਹਾਂ ਨੇ ਕੁਝ ਟਾਈਮ ਪਹਿਲਾਂ ਧਰਮ ਸਿੰਘ ਖਾਲਸਾ ਦੀ ਜਿਹੜੀ ਨੰਗਾ ਕਰਕੇ ਥਾਣੇ ਦੇ ਵਿੱਚ ਵੀਡੀਓ ਬਣਾਈ ਸੀ। ਉਹਨਾਂ ਦੇ ਮੁਕੱਦਮਾ ਦਰਜ ਹੋਇਆ ਉਸ ਮੁਕੱਦਮੇ ਤੋਂ ਬਾਅਦ ਮਲੂਕੇ ਦਾ ਜੋ ਪ੍ਰਤੀਕਰਮ ਆਇਆ ਹੈ ਜੋ ਦੀ ਇੱਕ ਸਟੇਟਮੈਂਟ ਆਈ ਹੈ ਕਿ ਮੇਰੇ ਵਰਕਰਾਂ ਦੇ ਝੂਠੇ ਮੁਕੱਦਮੇ ਦਰਜ ਕੀਤੇ ਜਾ ਰਹੇ ਨੇ। ਜਦੋਂ ਮੈਂ ਮੰਤਰੀ ਹੁੰਦਾ ਸੀ ਉਹਨੇ ਇੱਕ ਚੈਲੰਜ ਕੀਤਾ ਹੈ ਕਿ ਜਦੋਂ ਮੈਂ ਮੰਤਰੀ ਹੁੰਦਾ ਸੀ ਮੈਂ ਕਿਸੇ ਤੇ ਕੋਈ ਝੂਠਾ ਮੁਕੱਦਮਾ ਦਰਜ ਨਹੀਂ ਕੀਤਾ। ਜੇ ਕੋਈ ਸਾਬਤ ਕਰ ਦੇ ਮੈਂ ਝੂਠਾ ਕੀਤਾ ਤਾਂ ਕਹਿੰਦਾ ਮੈਂ ਸਿਆਸ ਸ਼ਰਦ। ਦੂਜਿਓ ਨੇ ਗੱਲਾਂ ਕੀਆ ਕਿ ਜੇ ਮੇਰੇ ਵਰਕਰਾਂ ਨੂੰ ਸਾਫ਼ ਨਾ ਮਿਲਿਆ ਤਾਂ ਮੈਂ ਨਰਨ ਵਰਤੇ ਬੈਠੂਗਾ ਪਹਿਲੀ ਗੱਲ ਤਾਂ ਅਸੀਂ ਉਹਦਾ ਚੈਲੰਜ ਕਬੂਲ ਕਰਦੇ ਆਂ ਵੀ ਜਿੱਦੇ ਤੇਰੀ ਮਰਜ਼ੀ ਹੋਈ ਜਿੱਦੇ ਤੇਰਾ ਦਿਲ ਕੀਤਾ ਤੂੰ ਉਦੋਂ ਲੋਕਾਂ ਦੀ ਕਚੇਰੀ 'ਚ ਆ ਜਾ ਪ੍ਰੈਸ ਕਾਨਫਰੰਸ ਰੱਖਲਾ ਡਿਬੇਟ ਰੱਖਲਾ ਅਸੀਂ ਸਾਰਾ ਤੇਰਾ ਰਿਕਾਰਡ ਤੇਰਾ ਕੱਚਾ ਚਿੱਠਾ ਜਿਹੜਾ ਕਿੰਨੀਆਂ ਤੂੰ ਝੂਠੀਆਂ ਐਫਆਈਆਰ ਲੋਕਾਂ ਤੇ ਕਰਾਈਆਂ ਕਿੰਨੇ ਤੂੰ ਕਤਲ ਕਰਾਏ ਕਿੰਨੀਆਂ ਲੋਕਾਂ ਦਾ ਧੱਕੇਸ਼ਾਹੀਆਂ ਕਰਾਈਆਂ ਕਿੰਨੇ ਲੋਕਾਂ ਨੂੰ ਥਾਣੇ 'ਚ ਕਟਾਇਆ ਸਾਰਾ ਰਿਕਾਰਡ ਤੇਰਾ ਵਿਦ ਸੂਤ ਤੈਨੂੰ ਉੱਥੇ ਦੇਵਾਂਗੇ ਜੇ ਕਿਸੇ ਵੀ ਗੱਲ ਤੇ ਤੂੰ ਸਾਨੂੰ ਝੂਠਾ ਸਾਬਤ ਕਰਦੇ ਤਰ ਜਿਹੜੀ ਤੂੰ ਗੱਲ ਕਹਿਣਾ ਨਾ ਵੀ ਮੈਂ ਆਪਣੇ ਵਰਕਰਾਂ ਖਾਤਰ ਮਰਨ ਵਰਤ ਤੇ ਬੈਠੂੰਗਾ ਤੂੰ ਸਾਨੂੰ ਕਿਸੇ ਗੱਲ ਤੇ ਝੂਠਾ ਸਾਬਤ ਕਰਦੇ ਫਿਰ ਤੂੰ ਨਹੀਂ ਤੇਰੇ ਉਹਨਾਂ ਵਰਕਰਾਂ ਦੇ ਖਾਤਰ ਅਸੀਂ ਮਰਨ ਵਰਤ ਤੇ ਬੈਠਾਂਗੇ ਅਸੀਂ ਤੈਨੂੰ ਚੈਲੰਜ ਕਰਦੇ ਹਾਂ ਨਹੀਂ ਯਾਰ ਐ ਮੈਂ ਨਾ ਤੀਜੇ ਦਿਨ ਡਰਾਮੇ ਕਰਨੇ ਸ਼ੁਰੂ ਕਰਦਾ ਕਰ ਵੀ ਮੈਂ ਬੜਾ ਸੱਚਾ ਜੀ ਛੱਜ ਤਾਂ ਬੋਲੇ ਯਾਰ ਛਾਣਨੇ ਕੀ ਬੋਲੇ ਕਿਹੜੇ ਮੂੰਹ ਨਾਲ ਤੂੰ ਗੱਲਾਂ ਕਰਦਾ ਸਾਰਾ ਹਲਕਾ ਨਹੀਂ ਕਈ ਜ਼ਿਲ੍ਹੇ ਤੇਰੀਆਂ ਗਰਦੂਤਾਂ ਬਾਰੇ ਜਾਣਦੇ ਆ ਕਿਵੇਂ ਤੂੰ ਲੋਕਾਂ ਨਾਲ ਧੱਕੇਸ਼ਾਹੀਆਂ ਕਰਦਾ ਰਹਿਆ ਫਿਰ ਜੇ ਤੂੰ ਵਾਕਈ ਬੜਾ ਸਮਝਦਾ ਵੀ ਮੈਂ ਬੜਾ ਘੈਂਟ ਆ ਜਿਵੇਂ ਪਿੱਛੇ ਤੇਰਾ ਗੀਤ ਵੱਜਦਾ ਹੁੰਦਾ ਸੀਗਾ ਵੋਟਾਂ 'ਚ ਕੌਣ ਕਰੂਗਾ ਰੀਸਾਂ ਮਾਰੇ ਸ਼ੇਰ ਮਲੂਕੇ ਦੀਆਂ ਜੇ ਦੁਬਾਕ ਕਈ ਮਾਲਾ ਸ਼ੇਰਾਂ ਤੇ ਚੈਲ ਸਾਡਾ ਹੀ ਮੰਨ ਆਫਰ ਲੋਕਾਂ ਦੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜੇ ਤੈਨੂੰ ਵੀ ਪਤਾ ਲੱਗ ਜੂ ਕਿੰਨੇ ਕਿ ਪਾਣੀ ਆ ਸਾਨੂੰ ਹੀ ਪਤਾ ਲੱਗ ਜੂ ਨਹੀਂ ਨਾ ਐਵੇਂ ਤੀਜੇ ਦਾ ਨਾ ਡਰਾਮੇ ਵਾਈ ਸ਼ੁਰੂ ਕਰਦਾ ਕਰੀ ਮੈਂ ਬੜਾ ਸੱਚਾ ਜੀ ਮੈਂ ਬੜਾ ਇਮਾਨਦਾਰ ਆ ਜੀ ਮੈਂ ਕੁਝ ਨਹੀਂ ਕੀਤਾ ਕਿਸੇ ਨਾ ਮੈਂ ਤਾਂ ਅਸਤੀਫਾ ਦੇ ਦੂੰਗਾ ਇਸ ਆਸ ਛੱਡ ਦੂੰਗਾ ਜੀ ਸੋ ਐਵੇਂ ਲੋਕਾਂ ਨੂੰ ਗਮਰਾਹ ਕਰਨ ਸੋ ਜੇ ਹੈਗਾ ਦਮ ਤੇ ਫਿਰ ਅਸੀਂ ਤਿਆਰ ਆ ਜਿਹਦੇ ਜਰਾ ਦਿਲ ਕੀਤਾ ਆ ਜੀ ਤੇਰੇ ਭਗਤਾਂ ਨੂੰ ਕਹਿਣਾ ਚਾਹੁੰਦਾ ਕਿ ਸਾਡੀ ਜਿਹੜੀ ਆਵਾਜ਼ ਹੈ ਤੇਰੇ ਕੰਨਾਂ ਤੱਕ ਜ਼ਰੂਰ ਪਹੁੰਚਾਉਣ ਕਿ ਤੇ ਇਹ ਨਾ ਹੋਵੇ ਤੂੰ ਕਹਿ ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਇੱਕ ਨੇ ਕਿੰਨੇ ਆਧਾਰਨਾ ਤੈਨੂੰ ਅਸੀਂ ਦੇ ਸਕਦੇ ਆ ਪ੍ਰਿੰਸੀਪਲ ਦਿਲਜੀਤ ਸਿੰਘ ਭਗਤੇ ਵਰਗੇ ਜਿਹੜੇ 2.5 ਸਾਲ ਤੇਰੇ ਖਿਲਾਫ ਉਹੀਦੇ ਰਹੇ ਉਹ ਬੰਦੇ ਨੂੰ ਤੂੰ ਜਲੀਲੀ ਵੀ ਕਰਾਇਆ ਨੂੰ ਕਟਾਇਆ ਵੀ ਜਵਰੀ ਰਿਟਾਇਰ ਵੀ ਉਹਨੂੰ ਤੂੰ ਕਰਾਇਆ ਪਰ ਉਹ ਬੰਦੇ ਨੇ ਇੰਨੀ ਮੰਨੀ ਤੇ ਰਹਿ ਗਏ ਛੁਕਿਆ ਕਿੰਨੇ ਆਧਾਰਨਾ ਅਸੀਂ ਉਹਨੂੰ ਦੇ ਸਕਦੇ ਹਾਂ ਜਿਹੜੀਆਂ ਤੇਰੀਆਂ ੱੱਕੇ ਸਾਂਗਾਂ ਦਾ ਮੂਹੋਂ ਬੋਲਦਾ ਸੰਗਤ ਹੈ ਸੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੱਸ ਦਈਏ ਕਿ ਬੀਤੇ ਦਿਨੀ ਸਾਫ ਦਾ ਮੰਤਰੀ ਮਲੂਕਾ ਨੇ ਕਾਂਗਰਸੀ ਵਰਕਰਾਂ ਤੇ ਅਕਾਲੀ ਵਰਕਰਾਂ ਨੂੰ ਤੰਗ ਪਰੇਸ਼ਾਨ ਕਰਨ ਦੇ ਇਲਜ਼ਾਮ ਲਗਾਏ ਸਨ ਜਿਸ ਤੋਂ ਬਾਅਦ ਰਾਮਪੂਰਾ ਦਾ ਸਿਆਸੀ ਮਾਹੌਲ ਗਰਮਾ ਗਿਆ ਸੀ ਬਿਊਰੋ ਰਿਪੋਰਟ ਸਪੋਕਸਮੈਨ ਟੀਵੀ